ਆਏ, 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 ਆਏ ਹੋਏ, ਆਏ, ਸਾਹ ਬੜਾ ਔਖਾ ਆਈ ਜਾਂਦਾ। ਡਾਕਟਰ ਨੂੰ ਫੋਨ ਕਰਦੇ ਆਂ, ਡਾਕਟਰ ਨੂੰ। ਓਏ ਹੋਏ, ਡਾਕਟਰ ਨੂੰ ਫੋਨ ਕਰੀਏ। ਹਾਏ ਹਾਏ, ਹਾਏ ਹਾਏ। ਹੈਲੋ, ਹੈਲੋ, ਡਾਕਟਰ ਸਾਹਿਬ ਜੀ, ਆਇਓ ਜੀ, ਸਾਹ ਜਿਹਾ ਰੁਕ ਰੁਕ ਕੇ ਆਈ ਜਾਂਦਾ। ਤੇ ਆਇਓ ਘਰੇ, ਟੀਕਾ ਲਾ ਕੇ ਜਾਇਓ। ਆਇਓ ਮਾੜਾ ਜਿਹਾ ਛੇਤੀ, ਬਹੁਤ ਤਕਲੀਫ ਹੈ। ਆਏ, ਆਏ, ਆਏ ਹਾਏ, ਆਏ। ਉਹ ਬੈਠਾ। ਹਾਂ, ਆਹ ਬਾਹਰ ਕਾਹਦਾ ਖੜਕਾ? ਮੈਨੂੰ ਲੱਗਦਾ ਡਾਕਟਰ ਆ ਗਿਆ। ਹਾਂ, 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 ਓਏ ਹਾਂ। ਆਇਓ ਜੀ, ਆਇਓ, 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 ਬਹਿ ਜਾਓ, ਆਹ ਕੁਰਸੀ ਪਈ ਆ। ਉਹ ਬੜੇ ਪਤੰਦਰ ਨੇ ਘਰ ਪਾਇਆ ਕਿ ਨੈਣਾ ਦੇਵੀ ਵਾਲੀਆਂ ਪਹਾੜੀਆਂ ਨੇ? ਓ ਯਾਰ, ਕੀ ਯਾਰ, ਆਹ ਕੋਈ ਕੰਮ ਹੈ ਤੁਹਾਡਾ? ਐ ਉੱਚੇ ਨੀਵੇਂ ਥਾਂ ਪਤੰਦਰਾ ਰੱਖੀ ਬੈਠਾ ਹੈਂ, ਜਿਵੇਂ ਕੋਈ ਨੈਣਾ ਦੇਵੀ ਦੇ ਪਹਾੜ ਹੁੰਦੇ ਆ। ਮੈਂ ਤਾਂ ਮਸਾਂ ਤੇਰੇ ਘਰ ਤੱਕ ਪਹੁੰਚਿਆ। ਉਹ ਦੱਸ ਤੈਨੂੰ ਕੀ ਹੋਇਆ? ਡਾਕਟਰ ਸਾਹਿਬ ਜੀ, ਮੈਨੂੰ ਨਾ, ਮੇਰਾ ਪੇਟ ਅਫਰਿਆ ਪਿਆ, ਮੈਨੂੰ ਦਮ ਕਸੀ ਲੱਗੀ ਪਈ। ਹਾਂ। ਓਏ ਲੰਮਾ ਪੈ ਜਾ, ਲੰਮਾ। ਲੰਮਾ ਪੈ ਜਾ। ਪੈ ਜਾ ਜੀ। ਲਓ ਜੀ, ਪੈ ਜਾਣਾ। ਆਏ ਹਾਏ, ਹਾਏ ਹਾਏ। ਓਏ ਹੋਏ, ਓ ਤੈਨੂੰ ਤਾਂ ਬਾਹਲੀ ਗੰਦੀ ਬਿਮਾਰੀ ਐ, ਓ ਬਾਹਲੀ ਗੰਦੀ ਬਿਮਾਰੀ ਐ, ਕੀ ਤੈਨੂੰ ਦੱਸਾਂ ਮੈਂ ਭਰਾਵਾ, ਦੱਸ ਨਹੀਂ ਸਕਦਾ ਤੈਨੂੰ ਤਾਂ। ਉਹ ਬਿਮਾਰੀ ਐ, ਤੇਰਾ ਤਾਂ ਟੱਟੀ ਨਾਲ ਪਿਸ਼ਾਬ ਆਉਂਦਾ ਐ। ਸਾਹ ਲੈ ਉੱਚਾ ਜ਼ੋਰ ਦੀ। ਹਾਂ, ਹਾਂ। ਉੱਚਾ ਜ਼ੋਰ ਦੀ ਸਾਹ ਲੈ। ਹਾਂ।
ਹਾਂ ਹਾਂ ਡਾਕਟਰ ਜੀ, ਇਸ ਤੋਂ ਉੱਚੇ ਉੱਚੇ ਹੋਰ ਕੀ ਸਾਹ ਲਊਂਗਾ ਮੈਂ? ਮੇਰਾ ਤਾਂ ਸਾਰਾ ਕੁਝ ਬਾਹਰ ਨੂੰ ਤੁਰਿਆ ਆਉਂਦਾ। ਆ ਇੱਕ ਗੋਲੀ ਖਾਧੀ ਹੋਈ ਨਾ ਤੇ ਤੜਕੇ ਨੂੰ ਤੂੰ ਭੱਜ ਕੇ ਮੰਜੇ ਤੋਂ ਉੱਠੇਗਾ, ਠੀਕ ਹੈ ਨਾ? ਹਾਂ, ਆਹ ਗੋਲੀ ਇੱਕ ਖਾਧੀ ਹੋਈ, ਮੰਜੇ ਤੋਂ ਭੱਜ ਕੇ ਉੱਠੇਗਾ। ਜਾ ਬਸ, ਤੂੰ ਹੋ ਗਿਆ ਠੀਕ।